ਆ ਦੇਖੋ, ਵਿੱਚੋਂ ਨਿਕਲਿਆ ਕਾਕਰੋਚ। ਆ ਲਓ, ਆ ਦੇਖੋ ਕਾਕਰੋਚ।
ਛੋਲੇ ਭਟੂਰੇ ਖਾਣ ਦੇ ਸ਼ੌਕੀਨ ਹੋ ਜਾਣ ਸਾਵਧਾਨ। ਲੁਧਿਆਣੇ ਦੇ ਵਿੱਚ ਛੋਲੇ ਭਟੂਰੇ ਖਾਣ ਆਏ ਵਿਅਕਤੀ ਦੀ ਪਲੇਟ ਵਿੱਚੋਂ ਨਿਕਲਿਆ ਕੀੜਾ। ਲੁਧਿਆਣਾ ਹਜ਼ੂਰੀ ਰੋਡ ਦੇ ਉੱਪਰ ਗਿਆਨੀ ਭਟੂਰੇ ਵਾਲੇ ਕੋਲ ਪਰਿਵਾਰ ਨੇ ਖਾਣ ਦੇ ਲਈ ਮੰਗਵਾਏ ਭਟੂਰੇ। ਜਦੋਂ ਵਿਅਕਤੀ ਨੇ ਭਟੂਰੇ ਪਲੇਟ ਵਿੱਚ ਪਾ ਕੇ ਸਾਰੇ ਖਾ ਲਏ ਤਾਂ ਐਂਡ ਤੋਂ ਜਾ ਕੇ ਪਤਾ ਲੱਗਿਆ ਕਿ ਇਸ ਦੇ ਵਿੱਚ ਇੱਕ ਕਾਕਰੋਚ ਵੀ ਹੈ। ਜਦੋਂ ਪਤਾ ਲੱਗਾ, ਵਿਅਕਤੀ ਰੋਸ ਵਿੱਚ ਆ ਗਿਆ ਤੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਹੈ। ਵਿਅਕਤੀ ਦੇ ਵੱਲੋਂ ਲਗਾਤਾਰ ਬਣਦੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੈਸੇ ਦੇ ਕੇ ਚੀਜ਼ ਲਈ ਹੈ ਤੇ ਉਸ ਦੇ ਬਾਵਜੂਦ ਸਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਇਦਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਇਦਾਂ ਦੀ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਇੱਕ ਪਾਸੇ ਮੋਮੋਜ਼ ਕਿਵੇਂ ਬਣਦੇ ਨੇ ਉਸ ਦੀ ਵੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਵੀ ਕਿੰਨੀ ਅਨਹਾਈਜੀਨਿਕ ਤਰੀਕੇ ਨਾਲ ਇਹਨਾਂ ਨੂੰ ਬਣਾਇਆ ਜਾਂਦਾ ਹੈ ਤੇ ਹੁਣ ਛੋਲੇ ਭਟੂਰਿਆਂ ਦੇ ਵਿੱਚ ਵੀ ਕੀੜਾ ਨਿਕਲਦਾ ਹੈ। ਆਪਣੀ ਰਾਏ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਇਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news.
ਭਟੂਰੇ ਵਾਲਾ ਟੱਕਰ ਦੇ ਹਜ਼ੂਰੀ ਰੋਡ ਗਿਆਨੀ ਭਟੂਰੇ ਵਾਲਾ ਬਹੁਤ ਪੁਰਾਣਾ ਬੰਦਾ ਜੀ। ਆ ਦੇਖੋ, ਵਿੱਚੋਂ ਨਿਕਲਿਆ ਕਾਕਰੋਚ। ਆ ਲਓ, ਆ ਦੇਖੋ ਕਾਕਰੋਚ। ਕਿੰਨੀ ਮਾੜੀ ਗੱਲ ਹੈ।
ਸਿਹਤ ਨਾਲ ਖਿਲਵਾੜ ਹੈ ਜੀ, ਸਿਹਤ ਨਾਲ ਖਿਲਵਾੜ ਆ ਆਮ ਆਦਮੀ ਬੰਦੇ ਦਾ। ਇਹਦੀ ਕੰਪਲੇਂਟ ਕਰਨੀ ਚਾਹੀਦੀ ਹੈ ਤੇ ਬੰਦੇ ਦਾ।
ਆਹ ਦੇਖੋ ਜੀ, ਅੱਜ ਭਟੂਰੇ ਛੋਲੇ ਮੰਗਾਏ ਸੀਗੇ। ਆ ਗਿਆਨੀ ਦੇ ਭਟੂਰੇ ਛੋਲੇ ਹੈਗੇ ਆ, ਆਹ ਉਹਦੀ ਚਟਨੀ ਹੈ, ਆਹ ਚਨੇ ਪਏ ਆ ਜੀ। ਆਹ ਐਡਾ ਵੱਡਾ ਕੋਕਰੋਚ ਨਿਕਲਿਆ ਜੀ ਵਿੱਚ। ਆ ਗਿਆਨੀ ਛੋਲੇ ਭਟੂਰੇ ਵਾਲੇ ਦੇ ਭਟੂਰੇ ਮੰਗਾਏ ਸੀਗੇ ਅੱਜ, ਇਹਦੇ ਵਿੱਚੋਂ ਦੀ ਆਹ ਕੋਕਰੋਚ ਨਿਕਲਿਆ ਹੈਗਾ। ਆਹ ਦੇਖ ਲਓ।
ਪੱਤਰਕਾਰਾਂ ਨੂੰ ਮਿਲਿਆ।